ਬੇਲਾ ਆ ਗਿਆ ਖਿਡਾਰੀਆ ਆ ਮੈਦਾਨ ਅੰਦਰ, ਹਾਰ ਜਿੱਤ ਹੋਣੀ ਪਰਮਾਤਮਾ ਦੇ ਹੱਥ, ਖੇਡਾਂ ਖੇਡਣ ਲਈ ਦਿਲ ਹੋਣਾ ਚਾਹੀਦਾ ਇਨਸਾਨ ਅੰਦਰ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਇੰਟਰਨੈਸ਼ਨਲ ਪੁਰੇਵਾਲ ਖੇਡ ਮੇਲੇ ਦੇ ਪ੍ਰਮੋਟਰਾਂ ਦੇ ਕੋਲ, ਜਿਨ੍ਹਾਂ ਨੇ ਦੋ ਹਜ਼ਾਰ ਪੱਚੀ ਫਰਵਰੀ ਦੇ ਲਈ ਇਸ ਟੂਰਨਾਮੈਂਟ ਦੀਆਂ ਜਿਹੜੀਆਂ ਡੇਟਾਂ ਦਾ ਉਹ ਅਨਾਉਂਸਮੈਂਟ ਕਰਨੀ ਹੈ, ਉਹਨਾਂ ਨਾਲ ਤੁਹਾਡੀ ਆਪਾਂ ਗੱਲ ਕਰਾਵਾਂਗੇ। ਇਹ ਡੇਟਾਂ ਉਹਨਾਂ ਨੇ ਸਾਡੇ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਸਤਾਈ ਤੇ ਅਠਾਈ ਫਰਵਰੀ ਨੂੰ ਸਵਰਗੀ ਨਿਰੰਜਨ ਸਿੰਘ ਯਾਦਗਾਰੀ ਖੇਡ ਸਟੇਡੀਅਮ ਦੇ ਵਿੱਚ ਇਹ ਖੇਡਾਂ ਕਰਾਈਆਂ ਜਾਣਗੀਆਂ। ਜਿੱਥੇ ਇਹ ਖੇਡਾਂ punjab ਦੀਆਂ ਰਵਾਇਤੀ ਖੇਡਾਂ ਨੂੰ ਬਰਕਰਾਰ ਰੱਖ ਰਹੀਆਂ ਹਨ, ਉੱਥੇ ਹੀ ਇੰਟਰਨੈਸ਼ਨਲ ਲੈਵਲ ਦੇ ਖਿਡਾਰੀ ਵੀ ਪੈਦਾ ਕਰ ਰਹੀਆਂ ਹਨ। ਇਸੇ ਹੀ ਗਰਾਊਂਡ ਦੇ ਵਿੱਚੋਂ ਗੁਰਜੀਤ ਸਿੰਘ ਪੁਰੇਵਾਲ ਨੇ ਲੱਖਾਂ ਰੁਪਏ, ਲੱਖਾਂ ਰੁਪਏ ਮੈਂ ਕਹਿ ਰਿਹਾ ਕਿ ਲੱਖਾਂ ਹੀ ਡਾਲਰ ਖਰਚ ਕੇ ਜਿਹੜੇ ਖਿਡਾਰੀ ਪੈਦਾ ਕੀਤੇ ਆ, ਉਸਨੇ ਆਪਣੀ ਦਸਵੰਧ ਕਮਾਈ ਦੇ ਵਿੱਚੋਂ ਆਪਣੇ ਸਾਥੀਆਂ ਨਾਲ ਰਲ ਕੇ ਵੀ ਇਹ ਟੂਰਨਾਮੈਂਟ ਨੂੰ ਅੱਗੇ ਵਧਾਉਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਜਾਰੀ ਰੱਖੀਆਂ ਹੋਈਆਂ। ਹੁਣ ਅਠਾਈਵੇਂ ਪੁਰੇਵਾਲ ਖੇਡ ਮੇਲੇ ਦੇ ਵਿੱਚ ਜਿੱਥੇ ਲੱਖਾਂ ਲੱਖਾਂ ਦੀਆਂ ਕਬੱਡੀਆਂ ਪੈਣਗੀਆਂ, ਉੱਥੇ ਹੀ ਭਲਵਾਨਾਂ ਦੇ ਲਈ ਵੱਡੇ ਇਨਾਮ ਰੱਖੇ ਗਏ ਨੇ। ਇਸ ਦੇ ਨਾਲ ਹੀ ਰੱਸਾਕਸ਼ੀ, ਘੋੜ ਦੌੜ ਔਰ ਹੋਰ ਵੀ punjab ਦੀਆਂ ਜਿਹੜੀਆਂ ਰਵਾਇਤੀ ਖੇਡਾਂ, ਜਿਵੇਂ ਕਿ ਕੁੱਤਿਆਂ ਦੀ ਦੌੜ ਹੋ ਗਈ, ਹਾਲਟ ਦੌੜ ਹੋ ਗਈ, ਟਰੈਲੀ ਵੈਕ ਹੋ ਗਈ, ਇਸ ਦੇ ਨਾਲ ਅਲੱਗ-ਅਲੱਗ ਜਿਹੜੇ ਪੇਂਡੂ ਖੇਤਰ ਦੇ ਨਾਲ ਸੰਬੰਧਿਤ ਆਉਂਦੇ ਨੇ ਵਿਅਕਤੀ ਆਉਂਦੇ ਨੇ, ਉਹ ਵੀ ਇਹਨਾਂ ਖੇਡਾਂ ਦਾ ਇੱਕ ਹਿੱਸਾ ਬਣਦੇ ਨੇ। ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਉਹਨਾਂ ਪ੍ਰਮੋਟਰਾਂ ਦੇ ਕੋਲ, ਗੁਰਜੀਤ ਸਿੰਘ ਪੁਰੇਵਾਲ, ਮਾਸਟਰ ਜੋਗਾ ਸਿੰਘ ਜੀ ਔਰ ਪਿੰਡ ਦੇ ਸਰਪੰਚ ਹਕੀਮਪੁਰ ਤੋਂ। ਉਹ ਕੀ ਕਹਿੰਦੇ ਨੇ, ਤੁਸੀਂ ਸੁਣੋ ਇਸ ਟੂਰਨਾਮੈਂਟ ਦਾ ਜੋ ਦੱਸਣਾ ਚਾਹੁੰਦੇ ਨੇ ਕਿ ਕਿਹੜੀਆਂ ਤਰੀਕਾਂ ਨੂੰ ਕਿੰਨੇ ਵਜੇ ਕਿੱਥੇ ਜਿਹੜਾ ਇਹ ਟੂਰਨਾਮੈਂਟ ਸ਼ੁਰੂ ਹੋਵੇਗਾ ਤੇ ਉਸ ਦੇ ਵਿੱਚ ਕੀ ਕੀ ਯੋਗਦਾਨ ਖਿਡਾਰੀਆਂ ਵੱਲੋਂ ਪਾਇਆ ਜਾਣਾ ਤੇ ਪ੍ਰਮੋਟਰਾਂ ਵੱਲੋਂ ਪਾਇਆ ਜਾਣਾ ਤੇ ਇਸ ਟੂਰਨਾਮੈਂਟ ਦੇ ਸਹਿਯੋਗੀਆਂ ਵੱਲੋਂ ਪਾਇਆ ਜਾਣਾ। ਤੁਸੀਂ ਦੇਖਦੇ ਰਹੋ N K N T V.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
ਜੋ ਪੁਰੇਵਾਲ ਖੇਡ ਮੇਲਾ ਇਸ ਸਾਲ ਫਰਵਰੀ ਸਤਾਈ ਅਠਾਈ ਨੂੰ ਹੋ ਰਿਹਾ, ਜਿਹਦੇ ਵਿੱਚ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਸਾਲ ਵੀ ਰੈਸਲਿੰਗ, ਕਬੱਡੀ, ਬਾਕੀ ਜਿਹੜੀ ਹੋਰ ਸਪੋਰਟਸ ਐਥਲੈਟਿਕਸ ਵਗੈਰਾ, ਹੜ੍ਹ ਦੀਆਂ ਦੌੜਾਂ, ਗੱਡੀਆਂ ਦੀਆਂ ਦੌੜਾਂ, ਰੱਸਾਕਸ਼ੀ, ਜਿੰਨੀ ਵੀ ਹੋਰ ਰਵਾਇਤੀ ਘੋੜ ਦੌੜਾਂ, ਉਹ ਸਾਰੀਆਂ ਹੋਣਗੀਆਂ। ਸੋ ਅਸੀਂ ਸਾਰੇ ਸਮੂਹ ਜਿੰਨੇ ਵੀ ਖੇਡ ਪ੍ਰੇਮੀ ਆ, ਉਹਨਾਂ ਨੂੰ ਮਤਲਬ ਇਸ ਖੇਡ ਮੇਲੇ 'ਤੇ ਹੁੰਮ ਹੁਮਾ ਕੇ ਪੁੱਜਣ ਲਈ ਸੱਦਾ ਦਿੰਦੇ ਹਾਂ। ਅਸੀਂ ਬਾਕੀ ਹੋਰ ਜਿੰਨੇ ਵੀ ਆਪਣੇ ਖੇਡ ਪ੍ਰੇਮੀ ਹੈਗੇ ਆ, ਜਿਹੜੇ ਆਪਾਂ ਆਪਣੇ ਪਿੰਡਾਂ ਦੇ ਵਿੱਚ ਟੂਰਨਾਮੈਂਟ ਕਰਾਉਂਦੇ ਆ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਫਰਵਰੀ ਸਤਾਈ ਤੋਂ ਅਠਾਈ ਮਤਲਬ ਇਹਨਾਂ ਡੇਟਾਂ 'ਤੇ ਥੋੜ੍ਹਾ ਸੰਕੋਚ ਕਰਨ ਕਿ ਜਿਹੜਾ ਫਿਰ ਆਪਣੇ ਇਸ ਮੇਲੇ 'ਤੇ ਸਾਰੀ ਹਰ ਤਰ੍ਹਾਂ ਦੀ ਗੇਮ ਹੁੰਦੀ ਆ, ਮਤਲਬ ਦਰਸ਼ਕਾਂ ਨੂੰ ਪੂਰਾ ਦੇਖਣ ਦਾ ਆਨੰਦ ਆਵੇ। Thank you ਸਾਰਿਆਂ ਦਾ, thank you. Waheguru ji ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਧੀਆ ਗੱਲ ਕਰਦੇ
ਇਹ ਜੋ ਅਠਾਈਵਾਂ ਪੁਰੇਵਾਲ ਖੇਡ ਮੇਲਾ ਅਗਲੇ ਵਰ੍ਹੇ ਸਤਾਈ ਤੇ ਅਠਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਹੋਣ ਜਾ ਰਿਹਾ। ਇਸ ਵਿੱਚ ਜਿਸ ਤਰ੍ਹਾਂ ਪਹਿਲਾਂ ਵੀ ਆ ਕਬੱਡੀ, ਅੰਤਰਰਾਸ਼ਟਰੀ ਪੱਧਰ ਦੀ ਕਬੱਡੀ, ਕੁਸ਼ਤੀਆਂ ਦੇ ਵੱਖ-ਵੱਖ ਪੰਜ ਤਰ੍ਹਾਂ ਦੇ ਟਾਈਟਲ ਤੇ ਰੱਸਾਕਸ਼ੀ ਤਿੰਨ ਟਾਈਟਲ ਲੜਕੀਆਂ ਦੇ, ਬੱਚਿਆਂ ਦੇ ਖੇਡ ਮੁਕਾਬਲੇ, ਘੋੜ ਦੌੜ, ਹਾਲਟਾਂ ਦੀ ਦੌੜ, ਬੈਲ ਗੱਡੀਆਂ ਦੀ ਦੌੜ ਤੇ ਹੋਰ ਰਵਾਇਤੀ ਖੇਡਾਂ ਹੋਣਗੀਆਂ।
ਤਿੰਨ ਟਾਈਟਲ ਕੁੜੀਆਂ ਦੇ,
ਮੈਂ ਸਾਰੇ ਖੇਡ ਪ੍ਰੇਮੀਆਂ ਨੂੰ, ਸਮੂਹ ਇਲਾਕਾ ਨਿਵਾਸੀਆਂ ਨੂੰ ਕਿ ਇਹ ਅੰਤਰਰਾਸ਼ਟਰੀ ਪੱਧਰ ਦਾ ਖੇਡ ਮੇਲਾ ਆ ਤੇ ਇਸ ਨੂੰ ਕਰਵਾਉਣ ਦੇ ਵਿੱਚ ਸਹਿਯੋਗ ਦਿਓ, ਹੁੰਮ ਹੁਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇੱਕ ਦੋ ਲੱਖ ਹੋਰ ਬਹੁਤ ਬੋਲੋ ਸਮਾਜ ਸਹਿਯੋਗ ਕਰਨ।
ਤੇ ਪੁਰੇਵਾਲ ਖੇਡ ਮੇਲੇ ਦੇ ਸਾਡੇ ਕਲੱਬ ਦੇ ਜਿੰਨੇ ਵੀ ਮੈਂਬਰਸ ਆ, ਉਹਨਾਂ ਨੂੰ ਵੀ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਆ ਤੇ ਸਾਰਿਆਂ ਨੂੰ ਬੇਨਤੀ ਆ ਕਿ ਖੇਡ ਮੇਲੇ ਨੂੰ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ ਤੇ ਆਪਣੇ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ ਜਿਹੜੇ ਇਹ ਦੋ ਦਿਨ ਆ, ਹੁਣ ਤੋਂ ਹੀ ਪਲਾਨ ਕਰ ਲਓ ਕਿ ਸਤਾਈ ਅਠਾਈ ਨੂੰ ਆਪਾਂ ਹਕੀਮਪੁਰ ਜਾਣਾ, ਖੇਡ ਮੇਲੇ ਦਾ ਪ੍ਰਬੰਧ ਵੀ ਆਪਾਂ ਸਾਂਭਣਾ, ਰੌਣਕ ਨੂੰ ਵਧਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਦੇਵ ਸਿੰਘ ਖਾਲਸਾ, ਸਰਪੰਚ ਪਿੰਡ ਹਕੀਮਪੁਰ ਤੋਂ ਜੀ। ਸਾਰਿਆਂ ਨੂੰ, ਸਾਰੇ ਨਗਰ ਨੂੰ, ਸਾਰੇ ਆਲ ਵਰਲਡ ਨੂੰ ਪੁਰੇਵਾਲ ਖੇਡ ਮੇਲੇ ਤੇ ਸਤਾਈ ਅਠਾਈ ਫਰਵਰੀ ਜੀ, ਸਤਾਈ ਅਠਾਈ ਫਰਵਰੀ ਨੂੰ ਪਹੁੰਚਣ ਲਈ ਸੱਦਾ ਦਿੰਦੇ ਹਾਂ ਜੀ।
ਹਾਂਜੀ।
ਇੱਥੇ ਹਰ ਇੱਕ ਤਰ੍ਹਾਂ ਦੀਆਂ ਖੇਡਾਂ ਕੀਤੀਆਂ ਜਾਂਦੀਆਂ ਹਨ ਜੀ। ਸੋ ਸਾਰਿਆਂ ਨੂੰ ਬੇਨਤੀ ਆ ਕਿ ਸਤਾਈ ਅਠਾਈ ਨੂੰ ਪਹੁੰਚਣ ਦੀ ਕਿਰਪਾਲਤਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹਨਾਂ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਹਾਂ, ਚਾਹੇ ਬਲੋਕ ਯੂਜ਼ ਕਰਦੇ ਹਾਂ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ।
ਜੀ।
ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ। ਹੂੰ।